ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ ਅਕਸਰ ਤੁਹਾਨੂੰ ਲੱਭ ਲੱਭ ਕੇ ਪੁਰਾਤਨ ਚੀਜ਼ਾਂ ਵਿਖਾਈ ਦੀਆਂ ਨੇ ਤੇ ਅੱਜ ਮੈਂ ਪਹੁੰਚਿਆ ਪਿੰਡ ਗਹਿਲੀ ਵਾਲੇ। ਗਹਿਲੀ ਵਾਲੇ ਦਾ ਨਾਂ ਗਹਿਲੀ ਵਾਲਾ ਜਸਪੁਰ ਹੁਣ ਕਹਿੰਦੇ ਉਹਨੂੰ, ਕੋਟ ਈਸੇ ਖਾਂ ਦੇ ਬਿਲਕੁਲ ਨਾਲ ਹੈ। ਤੇ ਆ ਜਿਹੜਾ ਤੁਸੀਂ ਪਿੱਛੇ ਵੇਖ ਰਹੇ ਜੇ, ਇਹ ਇੱਕ ਬੁਰਜ ਗਹਿਲੀ ਵਾਲੇ ਦੇ ਪਿੰਡ ਦੇ ਵਿੱਚ ਪੈਲੀ ਦੇ ਵਿੱਚ ਖੜਾ, ਮਨਾਰ ਇਹਨੂੰ ਕਹਿੰਦੇ ਆ। ਮੇਰੇ ਨਾਲ ਨੇ ਬਾਈ ਜਗਸੀਰ ਸਿੰਘ, ਪਿੰਡ ਗਹਿਲੀ ਵਾਲੇ ਤੋਂ ਮੇਰੇ ਮਿੱਤਰ ਨੇ ਤੇ ਦੋ ਤਿੰਨ ਗੇੜੇ ਅਸੀਂ ਪਾਕਿਸਤਾਨ ਦੇ ਵੀ ਲਾਏ ਨੇ, ਅਹ ਨਨਕਾਣਾ ਸਾਹਿਬ, ਤੇ ਮੇਰੇ ਨਾਲ ਨੇ। ਇਹ ਬੁਰਜ ਬਾਰੇ ਵੀ ਗੱਲਾਂ ਕਰਾਂਗੇ, ਇਹਨਾਂ ਬਾਰੇ ਵੀ ਗੱਲਾਂ ਕਰਾਂਗੇ। ਤੇ ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਕਿਰਪਾ ਗੁਰੂ ਦੀ, ਐ ਚੜ੍ਹਦੀ ਕਲਾ ਜੀ।
ਠੀਕ ਠਾਕ ਏ? ਤੇ ਅੱਜ ਤੁਹਾਡੇ ਪਿੰਡ ਖੜੇ ਆਪਾਂ ਤੇ ਪੈਲੀਆਂ ਦੇ ਵਿੱਚ ਇਹ ਜਿਹੜਾ ਆਪਾਂ ਵੇਖ ਰਹੇ ਆ ਦੂਜਾ ਮਨਾਰ, ਜਿਹੜਾ ਬੁਰਜ ਨੂੰ ਕਹਿੰਦੇ ਨੇ, ਇਹ ਕਦੋਂ ਕੁ ਦਾ ਇੱਥੇ ਮਤਲਬ ਕਿ ਹੈਗਾ?
ਹਾਂਜੀ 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 ਹਾਂਜੀ। ਇਹ ਜੀ ਬਹੁਤ ਪੁਰਾਤਨ ਮੁਗਲ ਰਾਜ ਵੇਲੇ ਦਾ ਇਹ।
ਅੱਛਾ, ਮੁਗਲ ਰਾਜ ਵੇਲੇ ਦਾ।
ਹਾਂਜੀ, ਮੁਗਲ।
ਤੇ ਆ ਇਹ ਬੜਾ ਨਿੱਕੀ ਇੱਟ ਦਾ, ਬੜਾ ਚੂਨੇ ਦਾ ਨਾਲ ਬਣਾ ਕੇ ਤੇ ਬੜਾ ਵਧੀਆ ਮੀਨਾਕਾਰੀ ਕੀਤੀ ਹੋਈ ਉੱਤੇ, ਹਨਾ?
ਹਾਂਜੀ ਹਾਂਜੀ ਹਾਂਜੀ।
ਉਹ ਵੇਖੋ ਨਾ ਤੁਸੀਂ, ਉਹ ਕਿਵੇਂ ਇੱਟਾਂ ਦੀਆਂ ਬਣਾਈਆਂ।
ਪਹਿਲੇ ਪੁਰਾਣੇ ਮਿਸਤਰੀ ਇਹ ਰੂਹਾਂ ਵਿੱਚ ਫਿੱਟ ਕਰ ਦਿੰਦੇ ਸੀ ਆਪਦੇ ਇੱਕ ਹਿਸਾਬ ਦੇ ਨਾਲ ਵੀ ਇੰਨਾ।
ਵਾਕਿਆ ਯਾਰ, ਜਦੋਂ ਆਪਾਂ ਪੁਰਾਣੇ ਮੰਦਿਰ ਵੇਹਣੇ ਆ, ਜਦੋਂ ਆਪਾਂ ਪੁਰਾਣੀਆਂ ਕਿਲੇ ਵੇਹਣੇ ਆ, ਜਦੋਂ ਆਪਾਂ ਪੁਰਾਣੀਆਂ ਇਮਾਰਤਾਂ ਵੇਹਣੇ ਆ, ਤੇ ਯਾਰ ਉਹਨਾਂ ਦੀ ਕਲਾ ਹੀ ਵੱਖਰੀ ਸੀ ਯਾਰ,
ਹਾਂਜੀ ਹਾਂਜੀ। ਹਾਂ, ਉਹ ਜਿਹੜੇ ਪੁਰਾਣੇ ਉਹ ਸ਼ੌਂਕ ਅੰਦਰੋਂ ਆਪਦੀ ਮਤਲਬ ਕਲਾ ਵਿਖਾਉਂਦੇ ਸੀ ਮਿਸਤਰੀ ਜਿਹੜੇ ਪੁਰਾਣੇ ਸੀ।
ਕਲਾ ਵਿਖਾਉਂਦੇ ਸੀ, ਉਹ ਟਾਈਮ ਨਹੀਂ ਸੀ ਵੇਂਦੇ, ਹਨਾ?
ਹੁਣ ਉਹ ਨਹੀਂ ਨਾ ਤਾਂ ਆਪਦੀ ਰੋਜ਼ਗਾਰ ਨਾਲ- ਇਹ ਮਿਹਨਤਾਂ ਨਾਲ ਨਾ ਵੀ ਵੇਖਦੇ ਸੀ ਵੀ ਜਾਣੀ ਕਿ ਅਸੀਂ ਅੱਜ ਟਾਈਮ ਹੀ ਲਿਆ, ਦਿਹਾੜੀ ਲਈ ਤੇ ਅਸੀਂ ਮਗਰੋਂ ਹੀ ਲਾ ਦਈਏ, ਉਹ ਕੰਮ ਨਹੀਂ ਹੈਗਾ।
ਹਾਂ ਹਾਂ। ਤੇ ਬਾਈ ਲਹਿੰਦੇ ਵਾਲੇ, ਲਹਿੰਦੇ ਵਾਲੇ ਪੰਜਾਬ ਵਾਲਿਓ, ਅੱਜ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਜਿਹੜੀਆਂ ਤੁਸੀਂ ਪੁਰਾਤਨ ਚੀਜ਼ਾਂ ਛੱਡ ਕੇ ਗਏ ਜੇ ਸਾਡੇ ਵਾਸਤੇ, ਚੜ੍ਹਦੇ ਪੰਜਾਬ ਵਾਲਿਆਂ ਵਾਸਤੇ ਤੁਸੀਂ ਛੱਡ ਕੇ ਗਏ ਜੇ, ਇਹ ਚੀਜ਼ਾਂ ਤੁਸੀਂ ਵੀ ਸਾਨੂੰ ਜ਼ਰੂਰ ਉਧਰਲੀਆਂ ਵਿਖਾਉਂਦੇ ਜੇ।
ਰੂਹ ਫਿੱਟ ਕਰਦੇ ਸੀ।
ਤੇ ਅਸੀਂ ਸੋਚਿਆ ਕਿ ਤੁਹਾਨੂੰ ਵੀ ਜਿਹੜੀਆਂ ਆਹ ਚੀਜ਼ਾਂ ਤੁਸੀਂ ਆਪਦੀਆਂ ਬੇਕੀਸ਼ ਬੇਸ਼ਕੀਮਤੀ ਚੀਜ਼ਾਂ ਜਿਹੜੀਆਂ ਤੁਸੀਂ ਛੱਡ ਕੇ ਗਏ ਜੇ, ਇਹ ਉਵੇਂ ਹੀ ਖੜੀਆਂ ਤੁਹਾਡੀਆਂ ਚੀਜ਼ਾਂ।
ਹਾਂਜੀ।
ਇਹ ਜ਼ਰੂਰ ਏ ਕਿ ਖਸਤਾ ਹਾਲਤ ਥੋੜੀ ਬਹੁਤੀ ਹੋਣ ਕਰਕੇ ਆ ਜਿਹੜੇ ਪਾਸੇ ਡਿੱਗੇ ਨੇ, ਇਹ ਉੱਚਾ ਬੜਾ ਹੋਏਗਾ ਜਗਸੀਰ।
ਇਹ ਬਹੁਤ ਜ਼ਿਆਦਾ ਮੰਨ ਲਓ ਇਹਦੇ ਨਾਲ ਕੋਈ ਵੀ ਛੇੜਖਾਨੀ ਕਿਸੇ ਬਿਲਕੁਲ ਸਾਡੇ ਪਿੰਡ ਦਾ ਕਿਸੇ ਭਰਾ ਮੰਨ ਲਓ ਆ ਮੇਰੇ ਸ਼ਰੀਕੇ ਦੀ ਪੈਲੀ ਆ, ਚਾਚ ਮੇਰੇ ਮੇਰੇ ਭਰਾ ਹੀ ਲੱਗਦੇ ਤਾਏ ਚਾਚਿਆਂ ਚੋਂ, ਉਹਨਾਂ ਦੀ ਪੈਲੀ ਆ।
ਹਾਂ ਹਾਂ ਹਾਂ,
ਬਿਲਕੁਲ ਇਹ ਛੇੜਛਾੜ ਨਹੀਂ ਕਿਸੇ ਵੀ ਕੋਈ ਕਰਦਾ। ਇਹ ਜਿਵੇਂ ਉਹ ਕਿੱਡੀ ਦੂਰ ਡਿੱਗਾ ਪਿਆ, ਉੱਤੋਂ ਉੱਤੋਂ ਡਿੱਗਾ ਏ, ਉਹ ਡਿੱਗਾ ਏ, ਮੰਨ ਲਓ ਪੈਲੀ ਉਹਨਾਂ ਛੱਡਤੀ ਏ।
ਉੱਤੋਂ ਡਿੱਗਾ ਏ।
ਇਹਦੇ ਨਾਲ ਇਹ ਨਹੀਂ ਵੀ ਅਸੀਂ ਆਣ ਕੇ ਵੀ ਵਿੱਚੋਂ ਵੱਢ ਲਾਂਗੇ ਜਾਂ ਕਿਵੇਂ ਵੀ, ਨਾਲ ਛੱਡ ਕੇ ਪਿੱਛਾ ਫਸਲ ਬੀਜ ਲਈਏ।
ਹਾਂ, ਇਹ ਮਤਲਬ ਕਿ ਉਵੇਂ ਦਾ ਉਵੇਂ ਹੀ ਇਹਨੂੰ ਛੇੜਿਆ ਨਹੀਂ ਗਿਆ, ਹਨਾ?
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ
ਕੋਈ ਇਹਨੂੰ ਮੇਰੇ ਖਿਆਲ ਤੇ ਕੋਈ ਇੱਥੇ ਨਹੀਂ ਆਇਆ ਹੋਣਾ।
ਅਜੇ ਤੱਕ ਇਹਦੇ ਉੱਪਰ ਨਹੀਂ ਕੋਈ ਆਇਆ। ਅੱਜ- ਅੱਜ ਮੈਂ ਪਹਿਲੀ ਵਾਰ ਆਇਆ ਇੱਥੇ।
ਉਹ ਵੀ ਚਲੋ ਮੈਂ ਲਿਆਂਦਾ, ਮੈਂ ਲਿਆਂਦਾ।
ਹਾਂਜੀ, ਹਾਂ, ਇਹ ਵੀ ਤੁਹਾਡੇ ਸਬੱਬ ਨਾਲ ਇੱਥੇ ਆਇਆ ਪਹਿਲੀ ਵਾਰ।
ਤੇ ਤੁਸੀਂ ਮੁਗਲਾਂ ਦੀ ਗੱਲ ਕਰ ਰਹੇ ਸੀ, ਇਹ ਫਿਰ ਕਾਹਦੇ ਵਾਸਤੇ ਬਣਾਏ ਗਏ ਸੀ? ਤੁਸੀਂ ਥੋੜਾ ਜਿਹਾ ਵਿਸਤਾਰ ਚ ਦੱਸੋ ਸਾਡੇ।
ਇਹ ਜਿੱਥੋਂ ਤੱਕ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ, ਯਾਨੀ ਕਿ ਅਸੀਂ ਕੋਟ ਈਸੇ ਖਾਂ ਦੇ ਜਿਹੜੇ ਬਜ਼ੁਰਗ ਇੱਥੇ ਹੁੰਦੇ ਸੀ, ਸਾਰੇ ਲਾਗੇ ਲਾਗੇ ਬਹਿੰਦੇ ਸੀ।
ਹਾਂ,
ਮੈਂ ਬਜ਼ੁਰਗਾਂ ਦੀਆਂ ਗੱਲਾਂ ਦੇ ਮੁਤਾਬਕ ਤੁਹਾਨੂੰ ਦੱਸਦਾ, ਆਪਦੇ ਕੋਲ ਨਹੀਂ ਕੁਝ ਵੀ।
ਨਹੀਂ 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 ਨਹੀਂ, ਆ
ਇਹ ਉਹਦੇ ਵੀ ਰਾਜ ਸਥਾਪਿਤ ਕਰਨ ਵਾਸਤੇ ਉੱਪਰ ਇਹ ਬਹੁਤ ਉੱਚਾ ਹੁੰਦਾ ਸੀ, ਇਹਦੇ ਨਗਾਰਾ ਵੱਜਦਾ ਸੀ, ਨਗਾਰੇ ਦੀ ਚੋਟ ਦੇ ਕੇ ਇੱਕ ਦੂਜੇ ਨੂੰ ਗਾਂਹ ਸੁਨੇਹਾ ਲਾਇਆ ਜਾਂਦਾ ਸੀ।
ਹਾਂ, ਇਹ ਰਾਜਿਆਂ ਦੇ ਵੇਲੇ ਤੇ ਮੁਗਲਾਂ ਦੇ ਵੇਲੇ ਤੁਸੀਂ ਗੱਲ ਕੀਤੀ ਏ, ਇਹ ਉਦੋਂ ਦਾ ਪੁਰਾਣਾ ਜਿਹੜਾ ਹੈਗੇ ਤਾਂ ਹੋਰ ਵੀ ਪਿੰਡਾਂ ਦੇ ਵਿੱਚ ਹੈਗੇ ਨੇ।
ਇਹ ਮੰਨ ਲਓ ਉਹ ਚੀਜ਼ ਸੀ। ਬਿਲ ਹਾਂਜੀ ਹਾਂਜੀ, ਇਹ ਪੁਰਾਣਾ ਹੈ, ਪੁਰਾਤਨ ਹੈ। ਹਾਂਜੀ, ਹੋਣਗੇ, ਬਾਕੀ ਇਹ ਸਾਡੇ ਪਿੰਡ ਦੇ ਵਿੱਚ ਇਹ ਮੰਨ ਲਓ ਵਿਰਾਸਤ ਇਹ ਇਹ ਚੀਜ਼ ਹੈਗੀ ਗਹਿਲੀ ਵਾਲੇ ਦੇ ਪਿੰਡ ਦੇ ਨਾਲ ਨਾਲ ਤਕਰੀਬਨ ਪਿੰਡ ਜਸਪੁਰ ਗਹਿਲੀ ਵਾਲਾ ਨਾਲ ਨਾਲ ਕੋਟ ਈਸੇ ਖਾਂ ਦੇ, ਇਧਰ ਮਸੀਤਾਂ ਨਾਲ, ਇਧਰ ਮਸਤੇ ਵਾਲਾ, ਦੌਲੇ ਵਾਲਾ ਹਾਂਜੀ ਹਾਂਜੀ, ਮੰਦਰ ਪਿੰਡ ਹੋ ਗਿਆ, ਮਹਿਲ ਪਿੰਡ ਹੋ ਗਿਆ, ਤਲਵੰਡੀ ਨੌ ਬਹਾਰ ਦੀ ਜ਼ਮੀਨ ਚਾਰ ਚੁਫੇਰੇ ਲੱਗਦੀ ਵਿੱਚ।
ਦੌਲੇ ਵਾਲਾ, ਮੰਦਰ।
ਇਹ ਪਿੰਡ ਦਾ ਨਾਂ ਸੀ ਪਹਿਲਾਂ ਗਹਿਲੀ ਵਾਲਾ।
ਹਾਂ।
ਕੋਟ ਈਸੇ ਖਾਂ ਦੇ ਰਾਜੇ ਦੇ ਘਰ ਪੁੱਤਰ ਹੋਇਆ ਸੀ, ਉਹਨੇ ਇਹ ਮਾਤਾ ਗਹਿਲੀ ਸੀ ਕੋਈ ਦਾਈ, ਉਹਨੂੰ ਦਾਨ ਕੀਤਾ ਸੀ ਇਹ ਪਿੰਡ ਗਹਿਲੀ ਵਾਲਾ।
ਵਾਹ।
ਉਸ ਤੋਂ ਬਾਅਦ ਜਦੋਂ ਹਰਾਏ ਤੇ ਇਹ ਪਿੰਡ ਦਾ ਨਾਂ ਜਸਪੁਰ ਉਰਫ ਗਹਿਲੀ ਵਾਲਾ ਰੱਖਿਆ ਗਿਆ।
ਵਾਹ ਜੀ ਵਾਹ।
ਹਾਂਜੀ, ਪੁਰਾਤਨ ਨਾਂ ਇਹਦਾ ਗਹਿਲੀ ਵਾਲਾ ਹੈ। ਤੇ ਇਹ ਇੱਥੇ ਦਰਿਆ ਦੇ ਵਹਿਣ ਨੇ, ਦਰਿਆ ਨਾਲ ਵਗ ਚੁੱਕਾ ਇੱਥੋਂ, ਜਾਣੀ ਕਿ ਇਸ ਤੋਂ ਬਾਅਦ ਦੇ ਵਿੱਚ ਜਾ ਕੇ ਹਰੀਕੇ ਦਰਿਆ ਖਲੋਤਾ ਹੈ।
ਅੱਛਾ।
ਹਾਂਜੀ, ਇਹ ਪਹਿਲੋਂ ਦਰਿਆ ਇੱਥੋਂ ਵਗਦਾ ਰਿਹਾ।
ਤੇ ਜਗਸੀਰ, ਇਹ ਜਿਹੜੀ ਇਮਾਰਤ ਹੁਣੇ ਥੋੜੀ ਬਹੁਤੀ ਖੜੀ ਆ, ਬੁਰਜ ਖੜਾ, ਮਨਾਰ ਖੜਾ, ਇਹ ਇਹ ਬਿਲਕੁਲ ਸਰਕਾਰੀ ਆ?
ਹਾਂਜੀ, ਇਹ ਸਰਕਾਰੀ ਪ੍ਰਾਪਰਟੀ ਮੰਨ ਲਓ, ਜਾਣੀ ਸਮਝ ਲਓ ਵੀ ਇਹਨੂੰ ਕੁਝ ਵੀ ਸਾਡੇ ਪਿੰਡ ਦੇ ਨੇ ਨਾ ਅਜੇ ਤੱਕ ਇਹਦੀ ਇੱਟ ਇੱਥੋਂ ਚੁੱਕੀ ਏ, ਨਾ ਇਹਨੂੰ ਕੋਈ ਛੇੜਖਾਨੀ, ਜਿਵੇਂ ਦਾ ਹੈਗਾ ਉਵੇਂ ਹੀ ਆ। ਇਹ ਸਰਦਾਰ ਜਸਵੀਰ ਸਿੰਘ ਦੀ ਪੈਲੀ ਆ, ਪਿੰਡ ਸਰਦਾਰ ਬੰਤਾ ਸਿੰਘ ਦਾ ਪੁੱਤਰ ਏ।
ਗਹਿਲੀ ਵਾਲਾ।
ਹਾਂਜੀ, ਗਹਿਲੀ ਵਾਲੇ ਦੇ।
ਤੁਹਾਡੇ ਪਿੰਡ ਦਾ ਹੀ ਆ?
ਹਾਂਜੀ ਹਾਂ, ਇਹ ਆਪਣਾ ਮੰਨ ਲਓ ਮੇਰੇ ਸਾਡੇ ਚਾਚੇ ਬਾਬਿਆਂ ਦੇ ਅਸੀਂ ਸਾਰੇ ਇਕੱਠੇ ਘਰ ਹੀ ਆ।
ਹਾਂ।
ਇਹ ਗਹਿਲੀ ਵਾਲੇ ਦੇ ਵਿੱਚ ਅਸੀਂ ਤਿੰਨਾਂ ਪਿੰਡਾਂ ਦੇ ਜ਼ਿਮੀਂਦਾਰ ਸੰਧੂ ਬਰਾਦਰੀ ਸਾਰੀ ਬੈਠੀ ਆ, ਤਿੰਨਾਂ ਪਿੰਡਾਂ ਦੇ ਬੈਠੇ ਆ।
ਹਾਂ। ਵਾਹ ਜੀ ਵਾਹ।
ਪਿੰਡ ਉਹ ਤੇ ਪਾਕਿਸਤਾਨ ਦੇ ਨਾਲ ਲਹਿੰਦੇ ਪਾਸੇ ਪੰਜਾਬ ਦੇ ਲਾਹੌਰ ਤੋਂ ਨਾਲ ਰਾਏਵਿੰਡ ਦੇ ਨਾਲ ਪਿੰਡ ਜਸਪੁਰ, ਕੀ ਨਾਮ, ਬੌਲੀਆਣਾ ਪਿੰਡ।
ਬੌਲੀਆਣਾ।
ਹਾਂ, ਬੌਲੀਆਣੇ ਤੋਂ ਅਸੀਂ ਉੱਠ ਕੇ ਆਏ ਆ। ਤੇ ਇੱਕ ਰਾਏਜੰਗ ਤੋਂ ਕੁਝ ਪਰਿਵਾਰ ਉੱਠ ਕੇ ਆਏ ਨੇ, ਉਹ ਵੀ ਸੰਧੂ ਪਰਿਵਾਰ ਨੇ। ਫਿਰ ਗੱਗੇ ਵਾਲੇ ਤੋਂ ਉੱਠ ਕੇ ਆਏ ਨੇ, ਉਹ ਵੀ ਸੰਧੂ ਪਰਿਵਾਰ। ਸਾਰਾ ਪਿੰਡ ਜ਼ਿਮੀਂਦਾਰਾਂ ਦਾ ਸੰਧੂ ਪਰਿਵਾਰ ਆ ਇੱਥੇ ਬੈਠਾ। ਤੇ ਨਾਲ ਸਾਡੇ ਖੋਖਰ ਪਰਿਵਾਰ ਆ ਪੈਂਚ, ਉਹ ਸਾਡੇ ਪਿੰਡ ਬੌਲੀਆਣੇ ਤੋਂ ਵੀ ਨਾਲ ਸਾਡੇ ਆਏ ਨੇ।
ਵਾਹ ਵਾਹ।
ਬਸ ਅਸੀਂ ਪਾਕਿਸਤਾਨੀ ਸਾਰੇ ਲਾਹੌਰੀਏ ਹੀ ਬੈਠੇ ਆ ਇੱਥੇ।
ਵਾਹ ਵਾਹ ਵਾਹ।
ਹਾਂਜੀ।
ਤੇ ਵਿਸ਼ੇਸ਼ ਤੁਹਾਡੀ ਜਿਹੜੀ ਨਿਸ਼ਾਨੀ ਆ, ਇਹ ਤੁਹਾਡੇ ਪਿੰਡ ਦੀ ਇੱਕ
ਇਹ ਵਧੀਆ ਇੱਕ ਵਿਲੱਖਣ ਚੀਜ਼ ਹੈ ਵੀ ਅਸੀਂ ਇਹਨੂੰ ਮੰਨ ਲਓ ਕਿਸੇ ਨੇ ਇਹਨੂੰ ਛੇੜਛਾੜ ਨਹੀਂ ਕੀਤੀ ਗਈ, ਸਾਂਭ ਕੇ ਰੱਖਿਆ ਗਿਆ।
ਤੇ ਦੋਸਤੋ ਦੋਸਤੋ ਕਿਤੇ ਵੀ ਤੁਹਾਡਾ ਕੋਟ ਈਸੇ ਖਾਂ ਗੇੜਾ ਲੱਗੇ, ਪਿੰਡ ਗਹਿਲੀ ਵਾਲਾ ਬਿਲਕੁਲ ਅੱਧਾ ਕੁ ਕਿਲੋਮੀਟਰ ਜਾਂ ਕਿਲੋਮੀਟਰ ਕਹਿ ਲਓ ਹੋਵੇਗਾ ਕੋਟ ਈਸੇ ਖਾਂ ਤੋਂ। ਇਹ ਚੀਜ਼ ਜਿਹੜੀ ਤੁਸੀਂ ਵੇਖ ਕੇ ਜਾਣੀ ਜਦੋਂ ਵੀ ਕਿਤੇ ਤੁਸੀਂ ਆਓ, ਤੇ ਇਹ ਚੀਜ਼ ਜਿਹੜੀ ਬੁਰਜ ਬਣਿਆ, ਮਨਾਰ ਬਣਿਆ, ਤੇ ਇਹ ਚੀਜ਼ ਤੁਸੀਂ ਜ਼ਰੂਰ ਵੇਖ ਕੇ ਜਾਇਆ ਜੇ। ਤੇ ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ ਤੇ ਮੇਰੇ ਨਾਲ ਮੁਖਤਿਆਰ ਸਿੰਘ ਭੁੱਲਰ ਤੇ ਜਗਸੀਰ ਸਿੰਘ ਗਹਿਲੀ ਵਾਲਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਲਾਈਕ ਜ਼ਰੂਰ ਕਰਿਆ ਜੇ, ਮੇਰੇ ਚੈਨਲ ਬੂਟਾ ਗੁਲਾਮੀ ਵਾਲਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।
ਬਾਕੀ ਇਹ ਆ ਵੀ ਸਾਡੇ ਪਿੰਡ ਤੋਂ ਇੱਥੋਂ ਗਹਿਲੀ ਵਾਲੇ ਤੋਂ ਕੋਈ ਵੀ ਪੁਰਾਤਨ ਜਿਹੜੇ ਪਰਿਵਾਰ ਇੱਥੇ ਵੱਸਦੇ ਹੁੰਦੇ ਸੀ, ਉਹ ਉੱਠ ਕੇ ਗਏ, ਉਹ ਸਾਨੂੰ ਨਹੀਂ ਪਤਾ, ਮੰਨ ਲਓ ਨਾ ਹੀ ਉਹਨਾਂ ਕੋਈ
ਵੀ ਕਿਹੜੇ ਉਧਰ ਪਾਕਿਸਤਾਨ ਦੇ ਵਿੱਚ ਕਿਹੜੇ ਪਿੰਡ ਬੈਠੇ ਆ, ਹਾਂ, ਤੇ ਜੇ ਤੁਹਾਨੂੰ ਇਹ ਵੀਡੀਓ ਤੁਹਾਡੇ ਕੋਲ ਜਾਵੇ ਕਿਤੇ, ਤੇ ਤੁਸੀਂ ਸਾਡੇ ਨਾਲ ਇਹਨਾਂ ਨਾਲ ਮੈਂ ਨੰਬਰ ਦਵਾਂਗਾ ਬਾਈ ਦਾ ਵੀ, ਤੇ ਸੰਪਰਕ ਜ਼ਰੂਰ ਕਰਿਆ ਜੇ।
ਕਿਹੜੇ ਪਿੰਡ ਬੈਠੇ ਆ, ਸਾਨੂੰ ਇਸ ਗੱਲ ਦਾ ਨਹੀਂ।
ਕੋਈ ਗਹਿਲੀ ਵਾਲੇ ਦਾ ਬੰਦਾ ਪਾਕਿਸਤਾਨ ਉੱਠ ਕੇ ਗਿਆ ਹੋਵੇ, ਇਧਰ ਉੱਠ ਕੇ ਤੇ ਉਧਰ ਪਿੰਡ ਕਿਹੜਾ ਹੈ, ਤੇ ਉਹ ਜ਼ਰੂਰ ਸੰਪਰਕ ਕਰਿਆ ਜੇ।
ਅਸੀਂ ਬੌਲੀ ਅਸੀਂ ਬੌਲੀਆਣੇ ਤੋਂ ਉੱਠ ਕੇ ਆਏ ਉਧਰੋਂ, ਬਬਲੀਆਣਾ ਪਿੰਡ ਆ ਪਾਕਿਸਤਾਨ ਦੇ ਵਿੱਚ, ਰਾਏਵਿੰਡ ਦੇ ਨਾਲ ਹੀ ਆ।
ਹਾਂ। ਤੇ ਜਗਸੀਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਦਿੱਤਾ।
ਧੰਨਵਾਦ ਜੀ, ਤੁਹਾਨੂੰ ਜੀ ਆਇਆਂ ਨੂੰ ਜੀ।
ਤੇ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ।
ਟਾਈਮ ਕੱਢ ਕੇ ਆਏ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।